ਉਹ ਬਹੁਤ ਵੱਡਾ ਉਤਸ਼ਾਹ, ਕਿਉਂਕਿ ਅਸੀਂ ਤਕਰੀਬਨ ਹਜੇ ਡੇਢ ਕੁ ਮਹੀਨਾ ਹੀ ਹੋਇਆ ਸਾਨੂੰ,
ਜੀ,
ਪੱਚੀ ਲੱਖ ਤੋਂ ਜ਼ਿਆਦਾ ਜਿਹੜੀ ਸਾਡੀ ਮੈਂਬਰਸ਼ਿਪ 'ਤੇ ਚੱਲੀ ਗਈਆਂ ਨੇ ਪਰਚੀਆਂ ਜਿਹੜੀਆਂ, ਅਤੇ ਹੁਣ ਉਹ ਵਾਪਸ ਹੋਣੀ ਸ਼ੁਰੂ ਹੋ ਗਈਆਂ ਨੇ। ਅਤੇ ਅਸੀਂ ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ ਹੀ ਜਿਹੜਾ ਔਨਲਾਈਨ ਸ਼ੁਰੂ ਕਰਨ ਜਾ ਰਹੇ ਹਾਂ, ਖਾਸ ਤੌਰ 'ਤੇ ਜਿਹੜੀਆਂ ਫੋਰਨ ਕੰਟਰੀਜ਼ ਦੇ ਵਿੱਚ ਸਭ ਤੋਂ ਪਹਿਲਾਂ ਉਹ ਸ਼ੁਰੂ ਕਰ ਰਹੇ ਹਾਂ।
ਜੀ।
ਉਸ ਤੋਂ ਬਾਅਦ ਅਸੀਂ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਕਰਾਂਗੇ ਅਤੇ ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਵੀ ਜਿਹੜਾ ਔਨਲਾਈਨ ਸ਼ੁਰੂ ਕਰਾਂਗੇ, ਤਾਂ ਜੋ ਜਿਹੜੇ ਲੋਕਾਂ ਤੱਕ ਪਹੁੰਚ ਨਹੀਂ ਹੋ ਸਕਦੀ ਹੋ ਸਕੀ ਉਹ ਵੀ ਮੈਂਬਰ ਬਣ ਸਕਣ। ਲੇਕਿਨ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਵੱਡਾ ਲੋਕਾਂ ਦਾ ਜਿਹੜਾ ਹੁੰਗਾਰਾ ਅਤੇ ਰੁਝਾਨ ਹੈਗਾ, ਅਤੇ ਉਹ ਰੋਜ਼ ਹੀ ਸਾਨੂੰ ਮੈਸੇਜ ਆਉਂਦੇ ਨੇ ਫੋਨ ਦੇ ਕਿ ਜਲਦੀ ਤੋਂ ਜਲਦੀ ਔਨਲਾਈਨ ਭਰਤੀ ਸ਼ੁਰੂ ਕੀਤੀ ਜਾਵੇ।
ਜੀ, ਪਾਣੀ ਨੂੰ ਲੈ ਕੇ ਜੀ।
ਇੱਕ ਤੁਸੀਂ ਕਾਨਫਰੰਸ ਕਰਨ ਦੀ ਗੱਲ ਕੀਤੀ ਸੀ, ਦਸ ਤਰੀਕ ਨੂੰ ਕਾਨਫਰੰਸ ਕਰ ਰਹੇ ਹਾਂ, ਲੇਕਿਨ ਕੱਲ੍ਹ ਉਹਦੇ ਲਈ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਸੀ, ਤਲਵੰਡੀ ਸਾਹਿਬ ਵੱਲੋਂ ਕੀਤੀ ਗਈ ਸੀ, ਤੇ ਬਾਅਦ ਚੋਂ ਮੈਸੇਜ ਆਇਆ ਵੀ ਉਹ ਪੋਸਟਪੋਨ ਹੋ ਗਈ ਅੱਗੇ ਕਰ ਦਿੱਤੀ।
ਹਾਂਜੀ ਹਾਂ, ਉਹ ਅਸੀਂ ਚੌਵੀ ਤਰੀਕ ਦੀ, ਕਿਉਂਕਿ ਜਿਹੜੇ ਮੌਜੂਦਾ ਜਿਹੜੇ ਹਾਲਾਤ ਚੱਲ ਰਹੇ ਨੇ, ਜੋ ਪਾਕਿਸਤਾਨ ਦੇ ਨਾਲ ਜਿਹੜੀ ਜੰਗ ਦੇ ਮਾਹੌਲ ਬਣਿਆ ਹੋਇਆ ਜਿਹੜਾ, ਅਤੇ ਵੈਸੇ ਗੁਰੂ ਸਾਹਿਬ ਮਿਹਰ ਕਰਨ ਕਿ ਉਹਦੀ ਲੋੜ ਨਾ ਪਵੇ, ਅਤੇ ਉਹਦੇ ਕਰਕੇ ਅਸੀਂ ਜਿਹੜਾ ਇਹ ਪ੍ਰਸ਼ਾਸਨ ਦੀ ਜਿਹੜੀ ਹਦਾਇਤਾਂ ਸੀਗੀਆਂ ਉਹਦੇ ਕਰਕੇ ਚੌਵੀ ਤਰੀਕ ਨੂੰ ਕੀਤਾ ਹੈ।
ਯਾਨੀ ਸਾਹਿਬ।
ਜੀ ਸਰ, ਪੰਜਾਬ ਦੇ ਪਾਣੀ ਨੂੰ ਲੈ ਕੇ ਹਾਈ ਕੋਰਟ ਨੇ ਵੱਡਾ ਫੈਸਲਾ ਲਿਆ ਹੈ। ਬੀਬੀਐਮਬੀ ਕਹਿ ਰਹੇ ਨੇ ਕਿ ਵੀ ਜਿਹੜਾ ਤੁਸੀਂ ਫੈਸਲਾ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਖਲ ਅੰਦਾਜ਼ੀ ਕਰ ਰਹੀ ਹੈ। ਦੂਜੇ ਪਾਸੇ ਅੱਜ ਨੰਗਲ ਡੈਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ। ਕੀ ਲੱਗਦਾ ਜੀ ਕਿ ਅੱਜ ਕੀ ਫੈਸਲਾ ਹੋਊਗਾ?
ਚਲੋ ਹਜੇ ਫੈਸਲਾ ਇਹ 'ਚ ਕੀ ਹੋਣਾ ਦਾ ਸਭ ਆਪਦਾ ਕ੍ਰੈਡਿਟ ਵਾਰ ਪਿੱਛੇ ਨੇ ਨਾ, ਕ੍ਰੈਡਿਟ ਵਾਰ ਲੈ ਰਹੇ ਨੇ ਵੀ ਅਸੀਂ ਇਹਦੇ ਵਿੱਚ ਕਿਵੇਂ ਨਾ ਕਿਵੇਂ ਕ੍ਰੈਡਿਟ ਲੈ ਲਈਏ ਕੋਈ। ਲੇਕਿਨ ਜੋ ਪਿਛਲੇ ਸਮੇਂ ਦੇ ਵਿੱਚ ਇਹ ਸਾਡੇ ਪਾਣੀਆਂ ਦੇ ਮੁੱਦੇ 'ਤੇ ਸਾਡੇ ਨਾਲ ਧੱਕਾ ਹੋਇਆ, ਅਤੇ ਉਹਦੇ ਲਈ ਸਿੱਧੇ ਤੌਰ 'ਤੇ ਕਾਂਗਰਸ ਜ਼ਿੰਮੇਵਾਰ ਆ, ਕਿਉਂਕਿ ਉਹਨਾਂ ਨੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਬੜੇ ਵਿਸਥਾਰ ਦੇ ਨਾਲ ਅਸੀਂ ਸਾਰਾ ਜਿਹੜਾ ਪਿਛਲੀਆਂ ਜੋ ਵੀ ਇਹਨਾਂ ਦੀਆਂ ਧੱਕੇਸ਼ਾਹੀਆਂ, ਇਹਦੀਆਂ ਗਲਤੀਆਂ ਹੋਈਆਂ, ਅਤੇ ਉਹ ਕਿਉਂਕਿ ਉਹ ਜਿਹੜੀ ਜੜ੍ਹ ਕਿੱਥੇ ਹੈਗੀ ਆ ਨਾ, ਜਿਹੜੀ ਉੱਨੀ ਜਿਹੜੀ ਅਠੱਤਰ ਧਾਰਾ ਸੀਗੀ ਉੱਨੀ ਸੌ ਛਿਆਹਠ ਜਿਹੜਾ ਐਕਟ ਬਣਿਆ ਸੀਗਾ ਜਦੋਂ ਸਾਡੇ ਸੂਬਿਆਂ ਦੀ ਵੰਡ ਹੋਈ ਆ, ਸੋ ਉਹ ਜਿਹੜੀ ਧਾਰਾ ਸੀਗੀ ਉਹ ਲਾ ਕੇ ਜਿਹੜੀ ਉਹ ਗੈਰ ਸੰਵਿਧਾਨਕ ਧਾਰਾ ਸੀਗੀ, ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਉਹਨਾਂ ਨੇ ਉਣਾਸੀ ਦੇ ਵਿੱਚ ਚੈਲੰਜ ਕੀਤੀ ਸੀ। ਅਤੇ ਜੇ ਕਿਤੇ ਉਹ ਸੁਪਰੀਮ ਕੋਰਟ 'ਚੋਂ ਦਰਬਾਰਾ ਸਿੰਘ ਦੀ ਸਰਕਾਰ ਜਦੋਂ ਮੁੱਖ ਮੰਤਰੀ ਸੀਗੇ ਅਤੇ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਧੱਕੇ ਨਾਲ ਉਹਨਾਂ ਨੇ ਵਾਪਸ ਕਰਾਇਆ ਉਹ ਕੇਸ। ਉੱਥੋਂ ਹੀ ਸਾਡਾ ਜਿਹੜਾ ਪੱਖ ਕਮਜ਼ੋਰ ਹੋਇਆ, ਕਿਉਂਕਿ ਪੰਜਾਬ ਦੇ ਪਾਣੀਆਂ 'ਤੇ ਕਿਸੇ ਦਾ ਹੱਕ ਨਹੀਂ। ਜਿਹੜਾ ਬਿਆਸ ਭਾਖੜਾ ਮੈਨੇਜਮੈਂਟ ਬੋਰਡ ਬਣਿਆ, ਇਹ ਵੀ ਇਹ ਵੀ ਉਸੇ ਧਾਰਾ ਦਾ ਆਧਾਰ ਬਣ ਕੇ ਜਿਹੜੀ ਉਨਾਸੀ ਉਣਾਸੀ ਧਾਰਾ ਲਾਈ ਗਈ ਸੀ, ਨਹੀਂ ਤਾਂ ਇਹਦੀ ਹੋਂਦ ਹੀ ਨਹੀਂ ਬਣਦੀ। ਇੱਥੇ ਕੋਈ ਬੋਰਡ ਬਣਾਉਣਾ ਬਣਦਾ ਹੀ ਨਹੀਂ, ਸਾਰਾ ਪੰਜਾਬ ਦਾ ਹੱਕ ਆ। ਅੱਜ ਜਿਹੜਾ ਪੰਜਾਬ ਦਾ ਪਾਣੀ ਆ ਅਤੇ ਪੰਜਾਬ ਨੂੰ ਤਾਂ ਪੱਚੀ ਪਰਸੈਂਟ ਮਿਲ ਰਿਹਾ ਵਾ, ਪੰਜਾਹ ਪਰਸੈਂਟ ਦੇ ਕਰੀਬ ਰਾਜਸਥਾਨ ਨੂੰ ਜਾ ਰਿਹਾ ਵਾ। ਪਹਿਲਾਂ ਰਾਇਲਟੀ ਮਿਲਦੀ ਸੀ, ਅੱਜ ਉਹ ਰਾਇਲਟੀ ਕਰੋੜਾਂ ਅਰਬਾਂ ਰੁਪਇਆ ਸਾਡਾ ਉਹਦੇ ਵੱਲ ਬਣਦਾ ਵਾ। ਫਿਰ ਜਿਹੜਾ ਹਰਿਆਣੇ ਨੂੰ ਵੀ ਜਾ ਰਿਹਾ। ਦੇਖੋ ਯਮੁਨਾ ਨਦੀ ਲੰਘ ਰਹੀ ਆ ਹਰਿਆਣੇ 'ਚ, ਜੋ ਵੰਡ ਹੋਈ ਹਰਿਆਣੇ 'ਚ ਆ ਗਈ, ਅਸੀਂ ਕਦੋਂ ਯਮੁਨਾ ਦਾ ਪਾਣੀ ਮੰਗਦੇ ਹਾਂ? ਇਸ ਲਈ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ, ਲੇਕਿਨ ਸਹੀ ਢੰਗ ਦੇ ਨਾਲ ਇਹਦੀ ਪੈਰਵਾਈ ਨਹੀਂ ਕੀਤੀ ਗਈ। ਅਸੀਂ ਤਾਂ ਹੁਣ ਵੀ ਕਹਿੰਦੇ ਹਾਂ ਵੀ ਜੇ ਜਿਹੜੀ ਕੇਂਦਰ ਦੀ ਸਰਕਾਰ ਆ ਭਾਜਪਾ, ਜੇ ਪੰਜਾਬ ਨੂੰ ਇਨਸਾਫ ਦੇਣਾ ਚਾਹੁੰਦੇ ਆ ਇਹ ਪਾਣੀ ਦੇ ਮੁੱਦੇ 'ਤੇ, ਤਾਂ ਅੱਜ ਵੀ ਦੇ ਸਕਦੇ ਆ। ਅੱਜ ਜਿਹੜੀਆਂ ਗੈਰ ਸੰਵਿਧਾਨਕ ਧਾਰਾ ਨੇ ਅਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਉਹਨਾਂ ਨੂੰ ਰੱਦ ਕਰ ਦੇਣ, ਜਾਂ ਇਹ ਰਾਏ ਲੈ ਲੈਣ ਥਰੂ ਰਾਸ਼ਟਰਪਤੀ ਸੁਪਰੀਮ ਕੋਰਟ ਤੋਂ, ਜਿਹੜਾ ਪ੍ਰਾਈਮ ਮਿਨਿਸਟਰ ਦਾ ਅਧਿਕਾਰ ਹੈ ਕਿ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਲਿਆ ਜਾ ਸਕਦਾ, ਤੇ ਇਹ ਜੇ ਕਿਤੇ ਇਹੀ ਰਾਏ ਲੈ ਲੈਣ ਜਿਹੜੀ ਅੱਜ ਤੱਕ ਨਹੀਂ ਲਈ ਗਈ। ਜੋ ਦੋ ਹਜ਼ਾਰ ਚਾਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਵਾਟਰ ਟਰਮੀਨੇਸ਼ਨ ਟਰਮੀਨੇਸ਼ਨ ਐਗਰੀਮੈਂਟ ਜਿਹੜਾ ਐਕਟ ਪਾਸ ਕੀਤਾ ਸੀਗਾ, ਉਹਦੀ ਰਾਏ ਮੰਗੀ ਗਈ, ਲੇਕਿਨ ਉਹਦੇ ਵਿੱਚ ਜੇ ਅਠੱਤਰ ਉਣਾਸੀ ਅਸੀਂ ਉਦੋਂ ਹੀ ਇਹ ਖਾ ਰੱਦ ਕਰ ਦਿੰਦੇ ਤਾਂ ਉਹ ਰੈਫਰੈਂਸ ਦੇ ਵਿੱਚ ਹੀ ਆ ਜਾਣਾ ਸੀ, ਸਾਨੂੰ ਇਨਸਾਫ ਮਿਲ ਜਾਣਾ ਸੀ ਸੁਪਰੀਮ ਕੋਰਟ ਤੋਂ। ਸੋ ਇਸ ਤਰ੍ਹਾਂ ਦੀ ਜਿਹੜੀ ਗਲਤੀਆਂ ਪਿਛਲੇ ਟਾਈਮ 'ਚ ਹੋਈਆਂ, ਉਹਦਾ ਖਮਿਆਜਾ ਭੁਗਤ ਰਹੇ ਹਾਂ ਹੁਣ। ਹੁਣ ਤਾਂ ਦੇਖੋ ਕੋਸ਼ਿਸ਼ ਆ ਲੜਾਈ ਲੜੀ ਜਾਓ, ਲੇਕਿਨ ਕੰਟਰੋਲ ਭਾਖੜਾ ਜਿਹੜਾ ਬਿਆਸ ਮੈਨੇਜਮੈਂਟ ਬੋਰਡ ਤੇ ਵੀ ਸੈਂਟਰ ਦਾ ਵਾ। ਹੁਣ ਇਹਨਾਂ ਨੇ ਡੈਮ ਸੇਫਟੀ ਐਕਟ ਬਣਾ ਕੇ ਹੋਰ ਵੀ ਆਪਣਾ ਜਿਹੜਾ ਉਹਦੇ ਤੇ ਸਮਝ ਲਓ ਇੱਕ ਤਰ੍ਹਾਂ ਦਾ ਕਬਜ਼ਾ ਹੀ ਕੀਤਾ ਹੋਇਆ ਸਾਰਾ। ਲੇਕਿਨ ਕਿਸੇ ਦਾ ਪੰਜਾਬ ਤੋਂ ਬਿਨਾਂ ਪਾਣੀਆਂ ਤੇ ਕੋਈ ਅਧਿਕਾਰ ਨਹੀਂ ਹੈਗਾ। ਇਹ ਸਾਡੇ ਨਾਲ ਸ਼ਰੇਆਮ ਜਿਹੜੀ ਧੱਕੇਸ਼ਾਹੀ ਹੋਈ ਆ ਤੇ ਸਿੱਧੇ ਤੌਰ ਤੇ ਕਾਂਗਰਸ ਦੀ ਸਰਕਾਰ ਜ਼ਿੰਮੇਵਾਰ ਆ, ਤੇ ਜਿਹੜੇ ਬੀਜੇਪੀ ਆ ਇਹ ਸਾਨੂੰ ਇਨਸਾਫ ਦੇਣਾ ਚਾਹੁੰਦੇ ਆ ਦੇ ਸਕਦੇ ਆ, ਜੇ ਇਹ ਚਾਹੁੰਦੇ ਆ।
ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਅਤੇ ਟਰੱਸਟ ਨੇ ਬਾਬਾ ਜ਼ੋਰਾਵਰ ਸਿੰਘ ਸਕੂਲ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਵੀ ਲਾਇਆ ਤੇ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਵੀ ਲਾਇਆ। ਇਹ ਟਰੱਸਟ ਦਸ਼ਮੇਸ਼ ਸਪੋਰਟਸ ਕਲੱਬ ਦੇ ਨਾਲ ਰਲ ਕੇ ਸਾਰੇ ਜ਼ਿਲ੍ਹੇ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਔਰ ਆਪਰੇਸ਼ਨਲ ਕੈਂਪ ਲਵਾਉਂਦੀ ਰਹੀ ਹੈ ਔਰ ਅੱਗੇ ਨੂੰ ਵੀ ਲਾਉਂਦੀ ਰਹੂ। ਲਗਭਗ ਅੱਸੀ ਤੋਂ ਪਚਾਸੀ ਅਸੀਂ ਕੈਂਪ ਲਾ ਚੁੱਕੇ ਹਾਂ ਔਰ ਮੋਸਟਲੀ ਸਾਰਾ ਏਰੀਆ ਅਸੀਂ ਕਵਰ ਕਰ ਚੁੱਕੇ ਹਾਂ ਔਰ ਸੈਕਿੰਡ ਰਾਊਂਡ ਸ਼ੁਰੂ ਕਰ ਰਹੇ ਹਾਂ। ਔਰ ਇਸ ਮੌਕੇ ਦੇ ਉੱਤੇ ਮੈਂ ਜੀ ਆਇਆਂ ਆਖਦਾ ਜਥੇਦਾਰ ਜੀ ਸੰਤਾ ਸਿੰਘ ਉਮੈਦਪੁਰੀ ਜੀ ਔਰ ਅੱਜ ਦੇ ਮੁੱਖ ਮਹਿਮਾਨ ਸਰ ਮਨਪ੍ਰੀਤ ਸਿੰਘ ਇਆਲੀ ਐਮਐਲਏ ਦਾਖਾ, ਜਿਨ੍ਹਾਂ ਨੇ ਇੱਥੇ ਆ ਕੇ ਇਸ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣਾ। ਹੁਣ ਕੈਂਪ ਦਾ ਉਦਘਾਟਨ ਕਰਨ ਜਾਣਗੇ। ਇਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ। ਇਸ ਮੌਕੇ ਤੇ ਮੈਂ ਜ਼ਿਲ੍ਹਾ FATEHGARH_SAHIB ਦੀ ਇਕਾਈ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਕਿ ਇੱਥੇ ਅਸੀਂ ਵੱਧ ਤੋਂ ਵੱਧ ਭਰਤੀ ਕਰਾਂਗੇ ਔਰ ਚੌਵੀ ਤਰੀਕ ਨੂੰ ਇਕੱਠੇ ਹੋ ਕੇ ਇੱਕ ਵਿਸ਼ਾਲ ਪ੍ਰੋਗਰਾਮ ਕਰਾਂਗੇ, ਜਿਹਦੇ ਵਿੱਚ ਸਾਰੇ ਇਲਾਕੇ 'ਚ ਤੋਂ ਲੋਕ ਆ ਸੰਗਤ ਆ ਕੇ ਸ਼ਿਰਕਤ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।